22 ਨੂੰ ਗੱਡੀ ਦਾਦਰ ਐਕਸਪ੍ਰੈਸ 'ਚ ਏਸੀ ਅਟੈਂਡੈਂਟ ਦਾ ਇਹ ਫੋਨ ਖੋਹ ਕੇ ਭੱਜਾ ਸੀਗਾ ਚੋਰੀ ਕਰਕੇ, ਔਰ ਇਹਨੂੰ 16/8/22 ਨੂੰ ਅਰਲੀ ਮਾਰਨਿੰਗ ਇਹਨੂੰ ਮਾਲਗੋਦਾਮ ਰੇਲਵੇ ਸ਼ੈੱਡ ਤੋਂ ਇਹਨੂੰ ਅਰੈਸਟ ਕੀਤਾ। ਉਹਦੇ ਬਿਆਨਾਂ 'ਤੇ ਮੁਕੱਦਮਾ, ਉਹਨੇ 139 'ਤੇ ਕੰਪਲੇਂਟ ਕੀਤੀ ਸੀ ਅਟੈਂਡੈਂਟ ਨੇ, ਅਜੇ ਕੁਮਾਰ ਨੇ। ਉਹਦੇ ਬਿਹਾਫ 'ਤੇ ਉਹਨੂੰ ਸੱਦਿਆ ਗਿਆ ਸੀ। ਉਸ ਤੋਂ ਬਾਅਦ ਉਹਦੇ ਬਿਆਨਾਂ 'ਤੇ ਮੁਕੱਦਮਾ ਦਰਜ ਕੀਤਾ ਹੈ 119, 379 IPC PHL।
sir, ये जो आरोपी है ये कौन है और कहाँ से ये वारदातें करने आता था?
ਸਰ, ਇਹ ਆਪਣੇ ਜੇਲ੍ਹ ਵਾਰਡਨ ਹੈ, ਕੇਂਦਰੀ ਜੇਲ੍ਹ ਲੁਧਿਆਣਾ ਇਹਦੀ ਪੋਸਟਿੰਗ ਹੈ, ਲੇਕਿਨ 21/5/22 ਤੋਂ ਇਹ ਲਗਾਤਾਰ ਐਬਸੈਂਟ ਚੱਲ ਰਿਹਾ ਵਿਦਆਊਟ ਪੇ। ਇਸ 15 ਨੂੰ ਵੀ ਇਹ ਆਪਣੇ ਕੋਈ ਆਫੀਸਰ ਦੀ ਇਨਕੁਆਇਰੀ ਸੀਗੀ, ਉਹਦੇ ਵਿੱਚ ਆਇਆ ਸੀਗਾ, ਲੇਕਿਨ ਦੌਰਾਨੇ ਸਫ਼ਰ ਹੀ ਇਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਤੇ ਸਰ, ਇਹ ਜਦੋਂ ਵਾਰਦਾਤਾਂ ਕਰਦਾ ਸੀ ਤੇ ਵਰਦੀ ਪਾ ਕੇ ਲੋਕਾਂ ਦੀ ਕਹਿੰਦੇ ਚੈਕਿੰਗ ਵੀ ਕਰਦਾ ਸੀ ਰੇਲਵੇ ਦੇ ਰੇਲ 'ਚ ਅੰਦਰ ਜਾ ਕੇ?
ਹਾਂ ਬਿਲਕੁਲ, ਇਹ ਬਾਵਰਦੀ ਹੀ ਇੱਦਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਹਨੇ। ਅੱਗੇ ਇਸ ਤਰ੍ਹਾਂ ਫੋਨ ਇਹਦਾ ਲਾ ਕੇ CDR ਲੈ ਕੇ ਦੇਖਾਂਗੇ ਵੀ ਕਿਹੜੇ ਕਿਹੜੇ ਫੋਨ 'ਚ ਇਹਨੇ ਆਪਣੀ ਸਿਮ ਪਾਈ ਹੋਈ ਹੈ। ਨੈਕਸਟ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ।
ਸਰ, ਕਿੰਨੇ ਇਹ ਫੜਿਆ ਕਿੱਦਾਂ ਗਿਆ? ਫੋਨ ਖੋਹਣ ਦੇ ਦੌਰਾਨ ਫੜਿਆ ਗਿਆ?
ਨਹੀਂ ਸਰ, ਇਹਦਾ 15/8 ਨੂੰ ਵਾਰਦਾਤ ਨੂੰ ਇਹਨੇ ਅੰਜਾਮ ਦਿੱਤਾ ਸੀ। ਦਾਦਰ ਐਕਸਪ੍ਰੈਸ ਵਿੱਚ ਅਟੈਂਡੈਂਟ ਦਾ ਫੋਨ ਚੋਰੀ ਕੀਤਾ ਸੀ ਇਹਨੇ। ਉਹਨਾਂ ਨੇ ਅਟੈਂਡੈਂਟ ਨੇ 139 'ਤੇ ਇੱਕ ਰੇਲਵੇ ਹੈਲਪਲਾਈਨ ਨੰਬਰ ਆ, ਉੱਥੇ ਕੰਪਲੇਂਟ ਦਿੱਤੀ ਸੀ। ਉੱਥੇ ਦਫ਼ਤਰ ਵੱਲੋਂ ਸਾਨੂੰ ਆਈ ਸੀ। ਅਸੀਂ ਇਹਦਾ ਬਿਆਨ ਲੈ ਕੇ ਮੁਦਈ ਦਾ ਤਾਂ ਮੁਕੱਦਮਾ ਦਰਜ ਕੀਤਾ ਸੀ ਅਨਨੋਨ ਦੀਪਕ ਨਾਮ ਦੇ ਖਿਲਾਫ। ਦੀਪਕ ਵਰਦੀਧਾਰੀ ਨਾਮ ਪਤਾ ਨਾਮ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਜਦੋਂ ਇਹਦੀ ਅਰੈਸਟ ਪਈ ਤਾਂ ਇਹ ਮਾਲ ਗੋਦਾਮ ਸ਼ੈੱਡ ਦੇ ਵਿੱਚ ਸੀ, ਸ਼ਰਾਬ ਦੇ ਹਾਲਤ ਵਿੱਚ, ਬਾ ਹਾਲਤ ਸ਼ਰਾਬ ਨਸ਼ਾ ਸੀਗਾ ਇਹ। ਉੱਥੋਂ ਇਹਨੂੰ ਕਾਬੂ ਕੀਤਾ ਤੇ ਜਿਹਨੇ ਦੱਸਿਆ ਵੀ ਮੈਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਔਰ ਇਹਨੇ ਆਪਣਾ ਫੋਨ ਜਿਹੜਾ ਚੋਰੀ ਕੀਤਾ ਸੀ 2000 ਰੁਪਏ ਦਾ ਘੰਟਾ ਘਰ ਏਰੀਏ 'ਚ ਵੇਚ ਦਿੱਤਾ। ਇਹਦੇ ਕੋਲੋਂ ਇੱਕ ਆਧਾਰ ਕਾਰਡ ਬਰਾਮਦ ਹੋਇਆ ਜਿਹੜਾ ਕਿ ਉਸ ਬੰਦੇ ਦਾ ਹੈ, ਮੁਦਈ ਦਾ।
ਸਰ, ਹੋਰ ਕਿੰਨੇ ਕੁ ਮੋਬਾਈਲ ਜਾਂ ਕੋਈ ਪਰਸ ਜਾਂ ਕੋਈ?
ਸਰ, ਫਿਲਹਾਲ ਕੋਈ ਨਹੀਂ ਇਹ ਤੋਂ ਹੋਰ ਬਰਾਮਦਗੀ ਹੋਈ ਹੈ। ਇਹਦਾ ਇੱਕ ਫੋਨ ਆਪਾਂ ਸਰਚ 'ਤੇ ਲਵਾਵਾਂਗੇ। ਇਹ ਜੇ ਕਿਉਂਕਿ ਪੈਸੇ ਤਾਂ ਇੱਕੋ ਹੁੰਦੇ ਨੇ, ਤਨਖਾਹ ਨਹੀਂ ਮਿਲ ਰਹੀ 3-4 ਮਹੀਨਿਆਂ ਤੋਂ ਇਹਨੂੰ। ਹੋ ਸਕਦਾ ਇਹਨੇ ਕਈ ਹੋਰ ਫੋਨਾਂ 'ਚ ਵੀ ਆਪਣੀ ਸਿਮ ਪਾ ਕੇ ਚਲਾਈ ਹੋਵੇ।
सर, ये जा क्यों नहीं रहा था अपनी नौकरी में, क्यों नहीं ज्वाइन कर रहा था?
ਸਰ ਦੇਖੋ, ਇਹ ਤਾਂ ਸ਼ਰਾਬੀ ਹਾਲ ਦਾ ਸ਼ਰਾਬੀ ਬੰਦਾ ਇਹ। 4 ਲੱਖ ਦਾ ਇਹ 'ਤੇ ਲੋਨ, ਪਰਸਨਲ ਲੋਨ ਲਿਆ ਸੀਗਾ। ਬੈਂਕ ਵਾਲਿਆਂ ਨੇ ਵੀ ਇਹਦੇ ਖਿਲਾਫ ਕੋਰਟ ਵਿੱਚ ਕੀਤਾ ਸਿਵਲ ਮਾਨਯੋਗ ਅਦਾਲਤ ਬਠਿੰਡਾ ਵਿੱਚ ਇਹਦੇ ਖਿਲਾਫ ਕਾਰਵਾਈ ਲਈ ਐਪਲੀਕੇਸ਼ਨ।
ਇਹ ਵਿਆਹਿਆ ਹੋਇਆ ਜੀ, ਕੁਆਰਾ?
ਹਾਂਜੀ, ਵਿਆਹ ਹੋਇਆ ਜੀ, ਇੱਕ ਲੜਕਾ ਇਹਦਾ 6-7 ਸਾਲ ਦਾ, ਗਿੱਦੜਬਾਹੇ ਦਾ ਵਸਨੀਕ ਹੈ ਇਹ।
ਜੀ।
ਹਾਂਜੀ ਸਰ।
ਤੇ ਸਰ, ਇਹ ਜਿਹੜਾ ਆਪਣਾ ਪੁਲਿਸ ਮੁਲਾਜ਼ਮ ਹੈ, ਇਹ ਕਿੰਨੀ ਕੁ ਸਾਲ ਦੀ ਇਹਦੀ ਉਮਰ ਹੈ ਤੇ ਇਹ ਆਪਣਾ ਕਿਹੜੇ ਜਗ੍ਹਾ ਇਹਦੀ ਪੋਸਟਿੰਗ ਸੀਗੀ ਇਹ?
ਹਾਂਜੀ ਸਰ, ਇਹ 38 ਈਅਰ ਓਲਡ ਹੈ ਔਰ 17 ਦਾ ਭਰਤੀ ਹੈ ਇਹ।
ਜੀ।
ਤਾਂ ਕੇਂਦਰੀ ਜੇਲ੍ਹ ਲੁਧਿਆਣਾ ਵਿੱਚ ਹੀ ਪੋਸਟਿੰਗ ਸੀਗੀ, ਜਨਵਰੀ ਤੋਂ ਸ਼ਾਇਦ ਪੋਸਟਿੰਗ ਸੀ ਔਰ ਪੰਜਵੇਂ ਮਹੀਨੇ ਤੋਂ ਲਗਾਤਾਰ ਐਬਸੈਂਟ ਆ ਰਿਹਾ।
ਇਹਦੀ ਪੋਸਟ ਕੀ ਹੈ ਜੀ?
ਇਹ ਜੇਲ੍ਹ ਵਾਰਡਨ ਹੁੰਦੇ, ਜਿੱਦਾਂ ਕਾਂਸਟੇਬਲ ਹੁੰਦੇ, ਜੇਲ੍ਹ ਵਾਰਡਨ।